ਉਹਨਾਂ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ ਦਿਲ ਦੀਆਂ ਗਹਿਰਾਈਆਂ ਤੋਂ ਮੇਰੇ ਵੀਰੋ। ਤੇ ਲਓ ਸਾਹਮਣੇ ਫੇਰ ਵੀ ਮਾਸਟਰ ਜੀ ਆ ਗਏ ਨੇ। ਲਓ ਸਾਹਮਣੇ ਵਾਲ ਪਾਣ ਦੇ ਲਈ ਪ੍ਰਗਟ ਭਾਜੀ ਤਿਆਰ ਬਰ ਤਿਆਰ ਨੇ ਮਾਸਟਰ ਜੀ।
ਬਿਲਕੁਲ ਸਾਹਮਣੇ ਦੇਖਾਂਗੇ ਤਜਰਬਾ ਵੱਡਾ ਮੇਰੇ ਵੀਰੋ। ਤੇ ਦੂਜੇ ਪਾਸੇ ਕੈਚ ਵੀ ਕਰਨੇ ਪੈਂਦੇ ਐ, ਫਿਰ ਮੈਚ ਜਿੱਤੇ ਜਾਂਦੇ ਆ। ਕੈਚ ਬੱਬਲ ਕਹਦੇ ਮੁੰਡਿਆਂ ਨੂੰ ਕਰਨੇ ਪੈਂਦੇ ਐ।
ਬਾਕੀ ਮੰਜ਼ਲ ਬਹੁਤ ਹੀ ਦੂਰ ਨਹੀਂ ਹਾਲੇ ਵੀ ਹੜਵੇ ਬਾਬਲਾ ਹੜਵੇ, ਵੀ ਮੇਰਾ ਮਾਝੇ ਸਾਕ ਨਾ ਕਰਵੇ, ਉੱਥੇ ਦੇ ਮੈਂ ਲੋਕ ਸੁਣੀ ਦੇ ਊਠਾਂ ਨੂੰ ਪਾਉਂਦੇ ਖਲਵੇ, ਖਲ ਤੇ ਮੇਤੋਂ ਕੁੱਟ ਨਹੀਂ ਹੋਣੀ, ਮੈਨੂੰ ਕਮਲੀ ਦੇਣਗੇ ਕਰਵੇ, ਵੀ ਮੈਨੂੰ ਕਮਲੀ ਦੇਣਗੇ ਕਰਵੇ। ਵਾਕਈ ਕਮਾਲ ਹੋਈ ਪਈ ਹੈ। ਅਠਾਰਾਂ ਕਰਾਣ ਬਾਕੀ ਨੇ।
ਬਿਲਕੁਲ ਹਾਲੇ ਵੀ ਪਰ ਮੈਚ ਨਹੀਂ ਮੁੱਕਿਆ। ਪੰਡੋਰੀ ਅਟਵਾਲ ਦੇ ਮੁੰਡਿਆਂ ਨੇ ਹੌਸਲਾ ਨਹੀਂ ਛੱਡਿਆ, ਹਾਲੇ ਵੀ ਦਲੇਰੀ ਦੇ ਨਾਲ ਖੇਡਦੇ ਐ। ਇੱਧਰ ਠਾਕੁਰ ਸਾਡਾ ਭਰਾ ਬੜਾ, ਟੋਨੀ ਠਾਕੁਰ ਭਾਜੀ ਹੁਣੀ ਕ੍ਰਿਕਟ ਦੇ ਬੜੇ ਤਕੜੇ ਖਿਡਾਰੀ ਨੇ। ਅੰਡਰ ਦਾ ਕੱਪ ਜਿੱਤਿਆ ਪਿਛਲੇ ਦਿਨ ਢੱਕ ਪਿੰਡ ਦੇ ਵਿੱਚੋਂ। ਬੱਲੇ ਬੱਲੇ ਕਰਵਾਈ, ਪਰ ਇੱਧਰ ਦੇਖਾਂਗੇ।
ਵਾਹ
ਵਾਹ ਬਈ ਵਾਹ, ਇੱਥੋਂ ਇੱਥੋਂ ਮੈਚ ਮੋੜ ਸਕਦਾ ਡੀਪੀ ਸਰ।
ਬਾਕੀ ਯਾਰ ਉਂਗਲੀ ਖੜੀ ਹੈ, ਉਂਗਲੀ ਖੜੀ ਹੈ, ਪਰਤੇ ਥਾਪੀ ਵੀ ਪਰਤੇ ਥਾਪੀ ਮਾਰ ਦਿੱਤੀ ਹੈ ਬਿੰਦੜਾ।
ਮੈਚ ਮੈਚ ਸਿੱਧੂ ਮੂਸੇਵਾਲੇ ਦੀ ਯਾਦ ਦਵਾ ਦਿੱਤੀ ਹੈ।
ਹੈ ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ।
ਬਿਲਕੁਲ ਬਿਲਕੁਲ ਅਗਲਾ ਬੱਲੇਬਾਜ਼ ਸ਼ੁਭ
ਲਓ ਸ਼ੁਭ ਆ ਗਏ, ਲੈ ਵੀ ਸ਼ੁਭ ਕਰਦੇ ਸਾਹਮਣੇ ਰੋਬੀ ਨੂੰ ਹੁਣ।
ਸ਼ੁਭ ਆ ਗਿਆ। ਸ਼ੁਭ ਛੇ ਛੱਕੇ, ਦੋ ਛੱਕੇ, ਇੱਕ ਸੌ ਦੇ ਬੌਬੀ ਭਾਜੀ ਹੁਣੀ ਕਹਿੰਦੇ, ਬੌਬੀ ਭਾਜੀ ਹੁਣੀ ਕਹਿੰਦੇ ਦੋ ਛੱਕੇ ਬੱਬੂ ਭਾਜੀ ਹੁਣਾਂ ਵੱਲੋਂ। ਪਿਆਰ ਦੇ ਨਾਲ ਬੌਬੀ ਵੀ ਕਹਿ ਦਿੰਦਾ ਆਪਾਂ, ਪਰ ਸਾਹਮਣੇ ਦੇਖਾਂਗੇ ਮੇਰੇ ਵੀਰੋ। ਸ਼ੋਭ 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 ਆ ਦੇਖਾਂਗੇ ਸ਼ੋਭ।
ਵਾਹ ਵਾਹ, ਪਰਤੇ ਥਾਪੀ, ਪਰਤੇ ਥਾਪੀ, ਪਰਤੇ ਥਾਪੀ ਵੀ ਪਰਤੇ ਥਾਪੀ।
ਆਓ ਉਂਗਲ ਖੜੀ ਆ ਡੀਪੀ ਸਰ, ਉਂਗਲ ਖੜੀ ਮੇਰੇ ਵੀਰੋ ਕਿ ਬਿਨਾਂ ਜ਼ੋਰ ਤੋਂ ਪੱਟ ਤੇ ਥਾਪੀ ਵੱਜਦੀ ਨਾ।
ਉਹ ਹੰਕਾਰ ਨਹੀਂ ਹੈ ਰੁਤਬਾ।
ਸਿੱਧੂ ਮੂਸੇ ਵਾਲੇ ਦਾ, ਸਿੱਧੂ ਮੂਸੇ ਵਾਲੇ ਦਾ ਮੈਨੂੰ ਲੱਗਦਾ ਆਓ ਮੱਲੇਵਾਲ ਵਾਲੇ ਟੈਨਸ਼ਨ ਪੈਂਦੀ ਜਾ ਰਹੀ ਹੈ।
ਰੋਬੀ ਨੂੰ ਕਰ ਦੋ ਸਾਹਮਣੇ, ਰੋਬੀ ਨੂੰ ਕਰ ਦੋ ਸਾਹਮਣੇ।
ਆਓ ਬਿਲਕੁਲ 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 ਬਹੁਤ ਸਿਫਤ ਕੀਤੀ ਸੀ ਪਰ ਮੁੱਲ ਨਹੀਂ ਮੋੜਿਆ ਸ਼ੁਭ। ਸ਼ੁਭ ਐਨ ਮਾਨ ਸਨਮਾਨ ਤੇਰੇ ਵੱਡੇ ਕਰਨੇ ਸੀ ਭੱਟੀ ਹੁਣਾਂ ਨੇ, ਬੱਬੂ ਭਾਜੀ ਹੁਣਾਂ ਨੇ, ਪਰ ਸਾਹਮਣੇ ਦੇਖਾਂਗੇ ਹਾਲੇ ਵੀ ਮੈਚ ਮੁੱਕਿਆ ਨਹੀਂ। ਏ ਬੱਲੇ ਇੱਥੇ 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 ਰੱਖੋ।
ਆਏ ਆਏ ਵਾਹਿਗੁਰੂ ਕਿਨੇ ਮਿਹਰ ਕਰ ਦਿੱਤਾ ਮੁੰਡਿਆਂ ਨੇ। ਮੁੰਡੇ ਕਿਹਦੇ ਵੱਡੀ ਜਿਹੜੀ ਵਿਕਟ ਦਾ ਪਤਨ ਮੁੰਡਿਆਂ ਨੇ ਖੇਡ ਕੇ ਮੈਦਾਨ ਦੇ ਅੰਦਰ ਕਰ ਦਿੱਤਾ ਹੈ।
ਚਾਰ ਆਊਟ ਹੋਏ, ਚਾਰ ਆਊਟ ਹੋਏ, ਚਾਰ।
Hatrick ਹੋ ਗਈ ਹੈ ਜੀ, ਦੋ ਸੌ ਦੇ ਵੱਡੇ ਮਾਨਤਾਨ ਹੋਣੀ ਹੈ।
ਬਿਲਕੁਲ ਬਿਲਕੁਲ, ਡੀਪੀ ਸਾਹਿਬ ਤੁਹਾਨੂੰ ਸ਼ਬੀਲ ਦਾ ਪਾਣੀ ਪਿਲਾਉਂਦੇ ਆ।
ਮੈਨੂੰ ਨਹੀਂ ਪਤਾ ਭਾਜੀ।
ਵੱਡੇ ਮਾਨ ਸਨਮਾਨ ਕੀਤੇ ਜਾਣੇ ਅੱਜ। ਐਨ ਕਹਿੰਦੇ ਵੀ ਮੈਚ ਦੇ ਵਿੱਚ ਵਾਪਸੀ ਕਰਾਤੀ ਹੈ ਤੇ ਰੋਬੀ ਕਿਤੇ ਦੂਜੇ ਪਾਸੇ ਨਾ ਖੜਾ ਰਹਿ ਜਾਵੇ। ਇਹ ਵੀ ਕਹਿੰਦੇ ਵੀ ਮੱਲੇ ਵਾਲ ਵਾਲਿਓ, ਸੋਚਣ ਵਾਲੀ ਗੱਲ ਹੈ ਔਰ ਰੋਬੀ ਨੂੰ ਸਾਹਮਣੇ ਕਰਨਾ ਪਊਗਾ। ਓਵਰ ਸਮਾਪਤ ਆ ਜੀ।
ਹਾਲੇ ਨਹੀਂ, ਹਾਲੇ ਨਹੀਂ, ਹਾਲੇ ਮੈਚ ਮੁੱਕਿਆ ਨਹੀਂ ਤੇ ਖੇੜਾ ਛੁੱਟਿਆ ਨਹੀਂ। ਵੀ ਸਾਰੀ ਦੀ ਸਾਰੀ ਗੱਲ ਹੁਣ ਰੋਬੀ ਤੇ ਆ ਕੇ ਖੜ ਗਈ ਏ। ਹੁਣ ਸਾਰੀ ਦੀ ਸਾਰੀ ਗੱਲ ਰੋਬੀ ਤੇ ਆ ਕੇ ਖੜ ਗਈ ਏ ਤੇ ਉਧਰ ਚੋਟੀ ਦੀ ਵਾਰ, ਸਿਰੇ ਦੀ ਵਾਰ ਖੇਡ ਦੇ ਮੈਦਾਨ ਵਿੱਚ ਕਰ ਦਿੱਤੀ ਏ।
ਬਿਲਕੁਲ ਬਿਲਕੁਲ, ਲੈ ਵੀ ਮੱਲੇ ਵਾਲ ਵਾਲੇ, ਪਾਣੀ ਸਿਰ ਤੋਂ ਟੱਪਦਾ ਜਾ ਰਿਹਾ ਹੈ। ਮੈਨੂੰ ਖਤਰੇ ਦੇ ਬੱਦਲ ਮੰਡਰਾਉਂਦੇ ਦਿਸਦੇ ਨੇ। ਆਓ ਸੁੱਖ ਨਹੀਂ ਜਾਪਦੀ। ਡੀਪੀ ਸਰ ਹੁਣੀ ਕਮਾਲ ਕਰੀ ਆਉਂਦੇ ਐ। ਆਓ ਦੂਜੇ ਪਾਸੇ ਦੇਖਾਂਗੇ, ਦੂਜੇ ਪਾਸੇ ਪੈ ਗਏ, ਪੈ ਗਏ ਭੰਗੜੇ ਮੇਰੇ ਵੀਰੋ।
ਵਾਗੇ ਵਾਗੇ ਪੈ ਗਏ ਭੰਗੜੇ, ਪੈ ਗਏ ਭੰਗੜੇ। ਆਓ ਜੀ।
ਇਹ ਪੁਰਾਣਾ ਖੁੰਡ ਹੈ ਮੇਰੇ ਵੀਰੋ, ਇਹ ਬੈਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ,
ਵੀ ਅਸੀਂ ਬੋਲਦੇ ਨਹੀਂ ਖੁਦ ਹਾਂ ਪੁਰਾਣੇ ਬੱਲੀਏ।
ਪੁਰਾਣੇ ਬੱਲੀਏ। ਆਓ ਦੇਖਾਂਗੇ। ਲੈ ਵੀ ਗਗਨ, ਕਿੰਨੇ ਆ ਬਾਲਾਂ ਛੇਆਂ ਚ ਕਿੰਨੇ ਬਾਕੀ ਆ?
ਭਾਈ ਅਠਾਰਾਂ ਰਹਿ ਗਏ, ਅਠਾਰਾਂ ਤਿੰਨ।
ਅਠਾਰਾਂ ਕੁ ਬਾਕੀ ਨੇ, ਤਿੰਨ ਕੁ ਛੱਕਿਆਂ ਦੀ ਗੱਲ ਹੈ।
ਅਠਾਰਾਂ ਬਾਕੀ ਹੈ ਭਾਜੀ। ਛੇ ਬਾਲਾਂ ਤਿੰਨ।